ਨਗਰ ਕੌਂਸਲ ਦਫ਼ਤਰ ਵਿਖੇ ਪ੍ਰਧਾਨ ਰਜਵੰਤ ਕੌਰ ਰੰਧਾਵਾ ਨੇ ਲਹਿਰਾਇਆ ਝੰਡਾ, ਸਕੂਲੀ ਬੱਚਿਆਂ ਨੇ ਗਾਏ ਦੇਸ਼ ਭਗਤੀ ਦੇ ਗੀਤ। ਇਸ ਮੌਕੇ ਆਈਆਂ ਹੋਈਆਂ ਨਾਮਵਰ ਸ਼ਖਸੀਅਤਾਂ ਤੇ ਕੌਂਸਲਰਾਂ ਨੇ ਵੀ ਆਪਣੇ ਵਿਚਾਰ ਰੱਖੇ ਅਤੇ ਨਾਮਵਰ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਅੱਜ ਪਚੱਤਰਵੇਂ ਗਣਤੰਤਰ ਦਿਵਸ ਮੌਕੇ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਦਫ਼ਤਰ ਵਿਖੇ ਨਗਰ ਕੌਂਸਲ ਦੀ ਪ੍ਰਧਾਨ ਰਜਵੰਤ ਕੌਰ ਰੰਧਾਵਾ ਨੇ ਕੌਮੀ ਤਿਰੰਗਾ ਝੰਡਾ ਲਹਿਰਾਇਆ। ਨਗਰ ਕੌਂਸਲ ਦਫ਼ਤਰ ਵਿਖੇ ਕਰਵਾਏ ਗਏ ਸਮਾਗਮ 'ਚ ਕੌਂਸਲਰਾਂ ਤੋਂ ਇਲਾਵਾ ਨਾਮਵਰ ਸ਼ਖਸੀਅਤਾਂ ਵੀ ਪਹੁੰਚੀਆਂ ਹੋਈਆਂ ਸਨ ਅਤੇ ਇਸ ਮੌਕੇ ਰਜਵੰਤ ਕੌਰ ਰੰਧਾਵਾ ਨੇ ਸਮੁੱਚੇ ਦੇਸ਼ ਵਾਸੀਆਂ ਅਤੇ ਸ਼ਹਿਰ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਮੁਬਾਰਕਬਾਦ ਦਿੰਦੇ ਹੋਏ ਕਿਹਾ ਕਿ ਅੱਜ ਅਸੀਂ ਆਪਣੇ ਪੁਰਖਾਂ ਵੱਲੋਂ ਦਿੱਤੀਆਂ ਹੋਈਆਂ ਕੁਰਬਾਨੀਆਂ ਦੇ ਸਦਕਾ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਅਤੇ ਸਾਨੂੰ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ ਚਾਹੀਦਾ। ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਵਿਖੇ ਪਚੱਤਰਵੀਂ ਗਣਤੰਤਰ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਰਜਵੰਤ ਕੌਰ ਨੇ ਜਿਹੜਾ ਸਾਡਾ ਨੈਸ਼ਨਲ ਝੰਡਾ ਉਹਨੂੰ ਲਹਿਰਾਇਆ। ਇਸ ਮੌਕੇ ਅ, ਕੌਂਸਲਰ ਅਤੇ ਹੋਰ ਸ਼ਹਿਰ ਨਿਵਾਸੀ ਜਿਹੜੇ ਨੇ ਪਹੁੰਚੇ ਅਤੇ ਅ, ਬੱਚਿਆਂ ਵੱਲੋਂ ਨੈਸ਼ਨਲ ਐਂਥਮ ਗੀਤ ਵੀ ਗਾਇਆ ਗਿਆ ਅਤੇ ਵੱਖ-ਵੱਖ ਜਿਹੜੇ ਵਰਗ ਦੇ ਲੋਕ ਸਨ ਜਾਂ ਅ, ਕੌਂਸਲਰ ਸਨ, ਉਹਨਾਂ ਨੇ ਆਪਣੇ ਗਣਤੰਤਰ ਦਿਵਸ ਦੀਆਂ ਜਿਹੜੀਆਂ ਨੇ ਵਧਾਈਆਂ ਦਿੱਤੀਆਂ।
ਮੈਂ ਰਜਵੰਤ ਕੌਰ ਰੰਧਾਵਾ, ਪ੍ਰੈਜ਼ੀਡੈਂਟ ਨਗਰ ਕੌਂਸਲ ਫਤਿਹਗੜ੍ਹ ਚੂੜੀਆਂ, ਪੰਝੱਤਰ ਪਝੱਤਰਵੀਂ ਗਣਤੰਤਰਤਾ ਦਿਵਸ 'ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਤੇ ਅਰਦਾਸ ਕਰਦੀ ਹਾਂ ਕਿ ਅਸੀਂ ਦੇਸ਼ ਭਗਤਾਂ ਦੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੁਪਨੇ ਨੂੰ ਸਾਕਾਰ ਕਰੀਏ।
ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਮੈਂ ਆਪਣੇ ਵੱਲੋਂ ਆਪਣੇ ਸਮੁੱਚੇ ਪੰਜਾਬ ਵਾਸੀਆਂ ਨੂੰ, ਸਾਡੇ O B C wing ਦਾ ਜਿਹਦਾ ਮੈਂ ਨਵਾਂ ਨਵਾਂ ਵਾਈਸ ਚੇਅਰਮੈਨ ਬਣਿਆ, ਉਸ ਸਾਰੀ ਆਪਣੀ ਸੁਸਾਇਟੀ ਵੱਲੋਂ, ਆਪਣੇ ਸਾਰੇ ਗਰੁੱਪ ਵੱਲੋਂ ਸਾਰਿਆਂ ਨੂੰ ਵਧਾਈਆਂ ਦਿੰਦਾ। ਇਹ ਸਾਡਾ ਦੇਸ਼, ਜਿਸ ਦਿਨ ਇਹਦਾ ਇਹ ਸੰਵਿਧਾਨ ਲਿਖਿਆ ਗਿਆ ਸੀ, ਬੜਾ ਖੂਬਸੂਰਤ ਮੁਲਕ ਸੀ, ਸੈਕੂਲਰ ਕੰਟਰੀ ਸੀ, ਹਰ ਧਰਮ ਦਾ, ਹਰ ਜਾਤੀ ਦਾ ਸਤਿਕਾਰ ਕਰਨਾ ਸਿਖਾਇਆ ਗਿਆ ਸੀ ਇਹਦੇ 'ਚ। ਪਰ ਮੈਂ ਸਮਝਦਾ ਕਿ ਅੱਜ ਕੁਝ ਸਿਆਸੀ ਪਾਰਟੀਆਂ ਨੇ ਇਸ ਨੂੰ ਧਰਮ ਯੁੱਧ ਦਾ ਅਖਾੜਾ ਬਣਾਤਾ ਹੈ, ਜੋ ਕਿ ਨਹੀਂ ਹੋਣਾ ਚਾਹੀਦਾ। ਸਾਰੇ ਇੱਥੇ ਮਿਲ ਜੁਲ ਕੇ ਰਹਿਣ ਵਾਲੇ, ਕਈ ਭਾਸ਼ਾਵਾਂ, ਕਈ ਜਾਤੀਆਂ, ਕਈ ਸਭਾਵਾਂ, ਕਈ ਧਾਰਮਿਕ ਸੰਸਥਾਵਾਂ, ਬਹੁਤ ਵੱਡਾ ਸਾਡਾ ਬੜਾ ਖੂਬਸੂਰਤ ਗੁਲਦਸਤਾ ਹੈ ਇਹ ਦੇਸ਼ ਜਿਹੜਾ।
ਕਹਿੰਦੇ ਹਾਂ, ਉਹ ਹੀਰਾ ਵੀ ਸਾਡੇ ਵਿੱਚ ਸ਼ਾਮਲ ਹੈ ਜੀ। ਹੀਰਾ ਲਾਡੀ ਜੀ, ਸਰਦਾਰ ਕੁਲਦੀਪ ਰੰਧਾਵਾ ਹਵੇਲੀਆਂ,
ਪਰ ਇਹਨੂੰ ਮੈਂ ਕਹਾਂਗਾ ਕਿ ਸਾਨੂੰ ਸਮਝਣਾ ਚਾਹੀਦਾ ਕਿ ਅਸੀਂ ਇਸ ਨੂੰ ਧਰਮ ਯੁੱਧ ਦਾ ਅਖਾੜਾ ਨਾ ਬਣਾ ਕੇ ਇਸ ਖੂਬਸੂਰਤ ਮੁਲਕ ਨੂੰ ਉਸ ਤਰ੍ਹਾਂ ਹੀ ਖੂਬਸੂਰਤ ਰੱਖੀਏ, ਜਿਹਦੀ ਖੁਸ਼ਬੂ ਦੇ ਨਾਲ ਸਾਡਾ ਸਭ ਦਾ ਮਾਨ ਸਨਮਾਨ, ਸਾਡੀ ਪਰਸਨੈਲਿਟੀ ਔਰ ਸਾਡਾ ਦੇਸ਼ ਹਰ ਪਾਸੇ ਟੌਪ ਤੇ ਰਵੇ।
ਸੁਰੇਸ਼ ਨਾਥ ਜੀ ਅਤੇ ਹੋਰ ਸਾਰੇ ਹੀ ਸਾਡੇ ਸ਼ਹਿਰ ਦੇ ਵਾਸੀ ਇੱਥੇ ਪਹੁੰਚੇ ਹੈ। ਮੈਂ ਉਹਨਾਂ ਦਾ ਇੱਥੇ ਆਉਣ ਤੇ ਤਹਿ ਦਿਲ ਤੋਂ ਜੀ ਆਇਆਂ ਕਹਿੰਦਾ ਹਾਂ ਔਰ ਉਹਨਾਂ ਦਾ ਇੱਥੇ ਆਉਣ ਤੇ ਸਵਾਗਤ ਵੀ ਕਰਦਾ ਹਾਂ।
ਸੋ ਮੈਂ ਆਪਣੇ ਵੱਲੋਂ ਇੱਕ ਵਾਰੀ ਫਿਰ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਹੁਣ ਮੈਂ
ਅੱਜ ਦੇ ਇਸ ਰਿਪਬਲਿਕ ਡੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਰਿਕੁਐਸਟ ਕਰਾਂਗਾ
ਅੱਜ ਪੂਰਾ ਭਾਰਤ ਸਾਡਾ ਜਿਹੜਾ ਆ, ਸੰਵਿਧਾਨ ਦਾ ਜੋ ਨੀਂਹ ਪੱਥਰ ਸੀਗਾ, ਉਹਨੂੰ ਮਨਾ ਰਿਹਾ ਆ। ਅੱਜ ਅਸੀਂ ਆਪਣੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਔਰ ਖਾਸ ਤੌਰ ਤੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਆ, ਬਾਬਾ ਸਾਹਿਬ ਅੰਬੇਦਕਰ ਸਾਹਿਬ, ਉਹਨਾਂ ਨੂੰ ਵੀ ਅਸੀਂ ਯਾਦ ਕਰਦੇ ਹਾਂ।
ਦੇ ਪਚੱਤਰਵੇਂ ਗਣਤੰਤਰ ਦਿਵਸ ਤੇ
ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਫਤਿਹਗੜ੍ਹ ਚੂੜੀਆਂ ਦੇ ਇਸ ਨਗਰ ਕੌਂਸਲ ਦੇ ਵਿੱਚ ਜੋ ਪ੍ਰੋਗਰਾਮ ਆ, ਉਹਦੇ ਵਿੱਚ ਆਏ ਸਾਰੇ ਸਾਥੀਆਂ ਨੂੰ ਔਰ ਸਾਰੇ ਫਤਿਹਗੜ੍ਹ ਨਿਵਾਸੀਆਂ ਨੂੰ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦਾ।
ਇੱਥੇ ਪਹੁੰਚਣ ਤੇ ਸਾਰਿਆਂ ਦਾ ਨਿੱਘਾ ਸਵਾਗਤ ਕਰਦੇ ਹਾਂ ਤੇ ਵਧਾਈ ਦਿੰਦਾ ਹਾਂ। ਨੌ ਵੱਜ ਕੇ ਪਚਵੰਜਾ ਮਿੰਟ ਤੇ।
ਮੈਂ ਸ਼ਰਨਜੀਤ ਕੌਰ, ਵਾਰਡ ਨੰਬਰ ਚਾਰ, ਫਤਿਹਗੜ੍ਹ ਚੂੜੀਆਂ। ਮੈਂ ਗਣਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।